ਤੁਹਾਡਾ ਘਰ ਕਿਹੜਾ?
ਆ ਪਟਿਆਲਾ।
ਅੱਛਾ, ਇਹ ਝੁੱਗੀ ਹੈ। ਕਿੰਨੀ ਦਿਹਾੜੀ ਮਿਲਦੀ ਸੀ ਫਿਰ?
200 ਰੁਪਏ ਦੀ
200।
200 ਰੁਪਏ ਪੂਰੀ ਦਿਹਾੜੀ 'ਚ।
ਹਾਂਜੀ।
1 ਲੱਖ ਰੁਪਏ 3 ਸਾਲ 'ਚ ਕਮਾਇਆ ਤੇ ਸਾਰਾ ਇਲਾਜ ਤੇ ਲੱਗ ਗਿਆ।
ਕਮਾਇਆ, ਇੱਕ ਹਫ਼ਤੇ 'ਚ ਹੀ ਗਿਆ।
ਦੇਖੋ ਕੀ ਹਾਲਾਤ ਨੇ ਗਰਾਊਂਡ ਲੈਵਲ ਤੇ ਨਾ, ਆਪਾਂ ਆਪਣੇ ਆਪ ਨੂੰ 10 ਰੁਪਏ ਦੇ ਕੇ ਬੜੇ ਵੱਡੇ ਦਾਨੀ ਸਮਝਦੇ ਆਪਣੇ ਆਪ ਨੂੰ। ਲੋਕ ਮਰ ਰਹੇ ਨੇ ਯਾਰ।
ਰਹਿੰਦੀ ਦੁਨੀਆ ਤੱਕ ਤੇਰਾ ਨਾਂ ਹੋਵੇ, ਬੱਲੇ ਬੱਲੇ ਹੋਵੇ।
ਵਾਹਿਗੁਰੂ, ਸ਼ੁਕਰ ਸ਼ੁਕਰ। ਹਾਂਜੀ,
ਆਹ ਹਾਲਾਤਾਂ 'ਚ ਬੈਠੇ ਹਾਂ।
ਕੌਣ ਹੈ ਪੇਸ਼ੈਂਟ? ਤੁਸੀਂ ਹੋ?
ਹਾਂਜੀ।
ਹਾਂਜੀ, ਆ ਦੇਖ ਲਓ ਹਾਲਾਤ ਸਾਡੇ।
ਇਹ ਹੋਇਆ ਕੀ ਸੀਗਾ ਤੁਹਾਡੇ?
ਇਹ ਮੇਰਾ ਐਕਸੀਡੈਂਟ ਹੋਇਆ ਸੀ।
ਐਕਸੀਡੈਂਟ ਹੋ ਗਿਆ ਸੀ। ਕਦੋਂ ਹੋ ਗਿਆ ਸੀ ਐਕਸੀਡੈਂਟ?
ਇਹ ਮੇਰਾ 1 ਮਹੀਨੇ ਪਹਿਲਾਂ ਹੋਇਆ ਸੀ।
ਚਾਰ ਇਹ ਸਕੂਟਰੀ
ਐਕਸੀਡੈਂਟ ਕਿੱਦਾਂ ਹੋਇਆ?
ਇਹ ਰੋਂਗ ਸਾਈਡ ਗੱਡੀ ਆ ਰਹੀ ਸੀਗੀ ਮੁੱਲਾਂਪੁਰ
ਤੇ ਇੱਧਰ ਆ ਜੀ।
ਅੱਛਾ, ਨਹੀਂ ਨਹੀਂ, ਕੋਈ ਗੱਲ ਨਹੀਂ।
ਤੇ ਸਕੂਟਰੀ ਸਾਡੀ ਉਧਰੋਂ ਆ ਰਹੀ ਸੀ ਸਿੱਧੀ ਸਕੂਟਰੀ 'ਚ।
ਤੁਹਾਡਾ ਘਰ ਕਿਹੜਾ?
ਆ ਪਟਿਆਲਾ।
ਅੱਛਾ, ਇਹ ਝੁੱਗੀ ਹੈ।
ਹਾਂਜੀ।
ਤੇ ਇਹਨਾਂ ਦੇ ਪਰਿਵਾਰ ਕਿੱਥੇ ਇਹਨਾਂ ਦਾ?
ਮੈਂ ਹੀ ਹਾਂ।
ਤੁਸੀਂ ਕੀ ਲੱਗਦੇ ਹੋ ਮਾਤਾ ਜੀ ਉਹਨਾਂ ਦੇ? ਤੇ ਤੁਹਾਡੇ ਹਸਬੈਂਡ, ਬੱਚੇ ਤੁਹਾਡੇ? ਇਹ ਤੁਹਾਡੀ ਬੇਟੀ ਹੈ।
ਹਾਂਜੀ।
ਤੇ ਸਕੂਲ ਪੜ੍ਹੇ ਹੋ ਬੇਟਾ? ਪੜ੍ਹਾਈ ਪੜੂਈ ਕੀਤੀ ਨਹੀਂ?
ਨਹੀਂ, ਗਰੀਬੀ ਛਾਈ ਹੋਈ ਆ।
ਤੇ ਕੰਮ ਕੀ ਕਰਦੇ ਹੋ ਫਿਰ ਤੁਸੀਂ ਸਾਰੇ ਇੱਥੇ?
ਰੋਟੀਆਂ ਦਾ ਹੀ। ਇਹ ਮੰਗਦੇ ਆ, ਅਸੀਂ ਰੋਟੀਆਂ ਰਾਟੀਆਂ ਪਕਾਉਣ ਚੱਲ ਜੀਦਾ ਭੈਣ ਹੁਣਾਂ ਨਾਲ ਲਾਡੋਵਾਲ ਤੋਂ।
ਅੱਛਾ, ਰੋਟੀ।
ਮੈਂ ਲਾਡੋਵਾਲ ਦੀ ਬੇਟੀ ਆ, ਪੇਕੇ ਮੇਰੇ ਲਾਡੋਵਾਲ ਆ, ਮੈਂ ਕਿਰਾਇਆ ਦੇ ਨਹੀਂ ਸਕਦੀ ਸੀ।
ਅੱਛਾ ਅੱਛਾ,
ਘਰ ਵਾਲਾ ਸ਼ਰਾਬੀ ਸੀ, ਛੋਟੇ ਛੋਟੇ ਦੇ ਕੇ ਕੱਢਤਾ ਸੀ ਤੇ ਫਿਰ ਮੈਂ ਇੱਥੇ ਆਪਣੀ ਝੁੱਗੀ ਪਾ ਲਈ।
ਹੁਣ ਬੱਚੇ ਕਿੰਨੇ ਤੁਹਾਡੇ?
ਮੇਰੇ ਆਹੀ ਆ ਬੱਚਾ, ਮੁੰਡਾ ਆ, ਪਾਗਲ ਆ, ਉਹ ਪਤਾ ਨਹੀਂ ਕਿੱਥੇ ਚਲਾ ਗਿਆ।
ਇੱਕੋ ਬੇਟੀ ਹੈ? ਅੱਛਾ, ਇਹ ਬੇਟੀ ਹੈ। ਚਲੋ ਮੈਂ ਐਂਬੂਲੈਂਸ ਲੈ ਕੇ ਆਇਆ, ਤੁਹਾਨੂੰ ਭੇਜ ਰਿਹਾ ਹੁਣੀ, ਤੇ ਠੀਕ ਹੋ ਕੇ ਹੁਣ ਘਰੇ ਆਈਓ ਵਾਪਸ, ਐਦਾਂ ਨਾ ਆਈਓ।
ਵੀਰੇ ਦਾ ਸਕੰਜਾ ਕਢਾ ਦੇ, ਸਾਨੂੰ ਕੁਛ ਨਹੀਂ ਚਾਹੀਦਾ ਤੇਰੇ ਕੋਲੋਂ, ਇਹੀ ਮਿਹਰਬਾਨੀ ਵਾ।
ਦੇਖੋ ਮੇਰੀ ਗੱਲ ਸੁਣੋ
ਇਹ ਨਿਕਲ ਜੂਗਾ ਨਾ ਤਾਂ ਮੇਰੀ ਕੁੜੀ ਰਾਜੀ ਹੋ ਜੂਗੀ।
ਤੁਸੀਂ ਪਲਾਸਟਰ ਚੜਾ ਦਿਓ ਭਾਵੇਂ।
ਭੈਣੇ, ਮੈਂ ਤੁਹਾਨੂੰ ਡਾਕਟਰ ਕੋਲ ਭੇਜ ਰਿਹਾ। ਦੇਖੋ ਐਂਬੂਲੈਂਸ ਆ ਗਈ ਹੈ, ਮੈਂ ਤੁਹਾਨੂੰ ਡਾਕਟਰ ਕੋਲ ਭੇਜ ਰਿਹਾ।
ਹਾਂਜੀ।
ਇਹ ਮੈਂ ਨਹੀਂ ਡਿਸਾਈਡ ਕਰ ਸਕਦਾ ਨਾ ਕਿ ਇਹਦੇ ਤੋਂ ਸ਼ਿਕੰਜਾ ਕੱਢਣਾ ਕਿ ਨਹੀਂ ਕੱਢਣਾ। ਮੈਂ ਤੁਹਾਨੂੰ ਲੁਧਿਆਣੇ ਦੇ ਟੌਪ ਡਾਕਟਰ ਕੋਲ ਭੇਜ ਰਿਹਾ, ਉਹਦੇ ਕੋਲ ਚੈੱਕਅਪ ਕਰਾਓ, ਕਿਉਂਕਿ ਉਹ ਡਾਕਟਰ ਹੈ, ਮੈਂ ਡਾਕਟਰ ਤਾਂ ਨਹੀਂ ਆ ਨਾ। ਡਾਕਟਰ ਉਹਦੀ ਵਧੀਆ ਸਲਾਹ ਦੇਗਾ ਔਰ
ਆ ਜਾ ਭੈਣ।
ਠੀਕ।
ਤੁਹਾਡਾ ਜੋ ਵੀ ਇਲਾਜ ਹੋਇਆ ਤੁਸੀਂ ਕਰਾ ਕੇ ਮੁੜਿਓ ਵਾਪਸ। ਜੋ ਵੀ ਤੁਹਾਡੀ 2-3 ਦਿਨ ਦੀ ਦਿਹਾੜੀ ਹੋਈ ਮੈਂ ਉਹ ਵੀ ਦੇ ਦਾਂ, ਠੀਕ ਹੈ?
ਨਹੀਂ ਨਹੀਂ, ਕੋਈ ਨਹੀਂ, ਸਾਨੂੰ ਪੈਸੇ ਨਹੀਂ ਚਾਹੀਦੇ, ਸਾਨੂੰ ਰੋਟੀ ਵੀ ਨਹੀਂ ਚਾਹੀਦੀ, ਮੇਰੀ ਕੁੜੀ ਦਾ ਇਲਾਜ ਕਰਾ ਦਿਓ।
ਨਹੀਂ ਵੀਰੇ, ਮੈਨੂੰ ਕੁਛ ਨਹੀਂ ਚਾਹੀਦਾ, ਮੇਰਾ ਬਸ ਇਲਾਜ ਹੋ ਜਾਵੇ।
ਕੋਈ ਗੱਲ ਨਹੀਂ।
ਇਲਾਜ ਹੋ ਜਾਵੇ ਵੀਰੇ, ਮੈਨੂੰ ਕੁਛ
ਕਣਕ ਮਿਲਦੀ
ਤੁਸੀਂ ਕਿਹੜੇ ਗੁਰਦੁਆਰਾ ਸਾਹਿਬ ਲੰਗਰ ਪਕਾਉਂਦੇ ਸੀਗੇ?
ਇਹ ਸਮਰਾਲਾ ਚੌਂਕ ਵੱਲੋਂ ਜਾਈਦਾ ਆ ਅਸੀਂ।
ਜਿੱਧਰ ਵੀ ਸਾਨੂੰ ਆ ਜਾਂਦਾ ਸੀ।
ਕਿੰਨੀ ਦਿਹਾੜੀ ਮਿਲਦੀ ਸੀ ਫਿਰ?
200 ਰੁਪਏ ਦੀ।
200।
200 ਰੁਪਏ ਪੂਰੀ ਦਿਹਾੜੀ 'ਚ।
ਹਾਂਜੀ।
ਤੇ ਕਿੰਨੇ ਫੁਲਕੇ ਲਾ ਦਿੰਦੇ ਸੀ?
ਲਾ ਦੇ ਦੋ ਪੰਜ ਛੇ ਕਿੰਨੀਆਂ ਜਨਾਨੀਆਂ ਹੁੰਦੀਆਂ ਸੀਗੀਆਂ, ਤਿੰਨ ਤਿੰਨ ਕੁਆਂਟਲਾਂ ਹਿਸਾਬ ਨਾਲ।
ਕੁਇੰਟਲਾਂ ਦੇ ਹਿਸਾਬ ਨਾਲ ਆਟਾ ਹੁੰਦਾ ਸੀਗਾ।
ਤੁਹਾਡੀ ਉਮਰ ਕਿੰਨੀ ਹੈ?
ਮੇਰੀ 22 ਸਾਲ ਦੀ।
22 ਸਾਲ। ਤੇ ਕਦੋਂ ਤੋਂ ਕੰਮ ਕਰ ਰਹੇ ਹੋ?
ਮੈਨੂੰ 3 ਸਾਲ ਹੋ ਗਏ।
3 ਸਾਲ ਹੋ ਗਏ।
3 ਸਾਲ ਦੇ ਵਿੱਚ ਮੈਂ, ਮੇਰੀ ਬੇਟੀ ਆ ਛੋਟੀ ਆ ਜਿਹੜੀ ਗਈ ਆ ਇੱਧਰ, ਮੇਰੇ ਵਾਸਤੇ ਪੈਸੇ ਜੋੜੇ ਸੀਗੇ ਇਹਦੇ, ਮਤਲਬ ਮੈਂ ਕਿਹਾ ਇਕੱਲੀ ਮੈਂ ਹੈਗੀ ਆ ਕਿਉਂਕਿ ਮੇਰਾ ਹਸਬੈਂਡ ਨਹੀਂ ਹੈਗਾ ਸਿਰ ਤੇ।
ਹਸਬੈਂਡ ਕਿੱਥੇ ਗਏ?
ਤੇ ਮੇਰਾ ਡਿਵੋਰਸ ਹੋ ਗਿਆ ਸੀ।
ਡਿਵੋਰਸ ਦਾ
ਓਹੋ, ਲਵ ਮੈਰਿਜ ਕਰਾਈ ਸੀ?
ਵਿਆਹ ਮੈਂ ਕੀਤਾ ਸੀਗਾ ਜੀ ਫਿਰ ਹਾਂਜੀ।
ਮੁੰਡਾ ਇਹਨੇ ਲੱਭਿਆ ਸੀ ਨਾ।
ਲਵ ਮੈਰਿਜ ਅਰੇਂਜ ਹੀ ਸੀਗੀ, ਘਰਦਿਆਂ ਨੇ ਕਰ ਦਿੱਤੀ।
ਚਲੋ ਕੋਈ ਗੱਲ ਕੋਈ ਗੱਲ ਨਹੀਂ, ਕੋਈ ਗੱਲ ਗਲਤ ਨਹੀਂ।
ਦਵਾਈਆਂ ਆ ਫਰਿੱਜ ਤੋਂ ਬਿਨਾਂ ਥੱਲੇ ਰੱਖ ਦੇ ਆ ਠੰਡੇ ਜਗ੍ਹਾ, ਇਹ ਪੱਟੀਆਂ ਆ ਇੱਥੇ ਥੱਲੇ ਧਰਤੀ ਤੇ ਰੱਖ ਦਿੰਦੇ ਆ ਬੂਟਿਆਂ 'ਚ ਵੀ ਇਹ ਤੋਂ ਉਹ ਨਾ ਹੋਵੇ। ਹੁਣ ਇੱਥੇ ਤਾਂ ਲਾਈਟ ਵੀ ਨਹੀਂ ਹੈਗੀ ਵੀਰੇ, ਲਾਈਟ ਦੇ ਨਹੀਂ ਰਹੇ ਹੈਗੇ ਸਰਕਾਰ।
ਲਾਈਟ ਕਿਉਂ ਨਹੀਂ ਹੈਗੀ ਇੱਥੇ? ਕਿਉਂ?
ਕੀ ਪਤਾ ਸਾਨੂੰ ਆਏ ਪੂਰੀ ਕਲੋਨੀ
ਕਿੰਨੇ ਇੱਥੇ ਰਹਿੰਦੇ ਹੋ ਝੁੱਗੀਆਂ 'ਚ ਤੁਸੀਂ ਸਾਰੇ?
ਹੈਗਾ 400-500 ਘਰ ਦਰਿਆ ਤੋਂ ਲਾ ਕੇ ਇੱਥੇ ਤੱਕ ਕਿਸੇ ਕੋਲ ਲਾਈਟ ਨਹੀਂ ਹੈਗੀ।
400-500 ਘਰ ਹੈਗਾ। ਅੱਛਾ, ਕਿ ਲਾਈਟ ਲੂਈਟ ਤੋਂ ਬਿਨਾਂ ਹੀ ਰਹਿਣਾ।
100-150 ਘਰ ਹੈ, 400-500।
ਸ਼ਾਮ ਨੂੰ ਮੱਛਰ ਲੜਦੇ ਆ, ਕਛੂਆ ਛਾਪ ਲਾ ਦੀਦਾ ਆ। ਹੁਣ ਇਹਦੇ ਆਟੋਮੈਕਸ ਵੀ ਨੀ ਲਾਈ ਦੀ ਵੀ ਕੋਈ।
ਫਿਰ ਰਾਤ ਕਿਵੇਂ ਕੱਟਦੇ ਹੋ ਇੱਥੇ?
ਰਾਤ ਬਸ ਨਸੀਬਾਂ ਨਾਲ ਕੱਟ ਲਈਦਾ, ਹੁਣ ਕੀ ਕਰੀਏ।
ਰਾਤ
ਰਿਸ਼ਤੇਦਾਰਾਂ ਦੇ ਗਏ ਸੀ, ਰਿਸ਼ਤੇਦਾਰਾਂ ਨੇ ਕੱਢਤਾ। ਵੀਰ ਦੇਖ ਕੇ ਗਿਆ, ਪੱਖੇ ਥੱਲੇ ਪਾਈ ਸੀਗੀ, ਉਹਨਾਂ ਨੇ ਕੱਢਤਾ, ਜਾਓ ਆਪਣੇ ਘਰਾਂ ਨੂੰ, ਆ ਗਏ।
ਤੁਸੀਂ ਕਿਸੇ ਡਾਕਟਰ ਕੋਲ ਚੈੱਕ ਕਰਾਇਆ ਸੀ ਭੈਣੇ ਜਦੋਂ ਐਕਸੀਡੈਂਟ ਹੋਇਆ ਸੀ? ਕਿੱਥੇ ਗਏ ਸੀਗੇ ਉਦੋਂ, ਕਿਹੜੇ ਡਾਕਟਰ ਕੋਲ?
ਰਾਮਚੇਰੀ ਚ ਗਏ।
ਉਹ ਕੀ ਕਹਿੰਦੇ?
ਰਾਮਚੇਰੀ ਵਾਲੇ ਕਹਿੰਦੇ ਵੀ ਪਲੇਟ ਪੈਣੀ ਆ ਤੇ ਸਕੰਜਾ ਨਹੀਂ ਕੱਢਣਾ।
ਅੱਛਾ
ਅਸੀਂ ਕਿਹਾ ਵੀ ਪਲੇਟ ਪਾ ਦਿਓ, ਸਕੰਜਾ ਵੀ ਕੱਢ ਦਿਓ, ਪਲੇਟ ਦਾ ਸਾਨੂੰ
ਅੱਛਾ।
ਵੀ ਮੈਂ ਤਾਂ ਇੰਨੀ ਗੱਲ ਪਲਸਤਰ ਕਰ ਦੋ ਵੀ ਮੈਂ, ਕਿਉਂਕਿ ਮੈਂ ਉੱਠਣਾ ਚਾਹੁੰਦੀ ਹਾਂ, ਮੇਰਾ ਵਕਤ ਖਰਾਬ ਹੁੰਦਾ, ਮੇਰੀ ਬੇਟੀ ਦੀ ਜ਼ਿੰਦਗੀ ਖਰਾਬ ਹੋ ਰਹੀ ਹੈ ਜਿੰਨੇ ਚਿਰ ਮੈਂ ਪਈ ਹਾਂ।
ਕੋਈ।
ਬੇਟੀ ਕਿੱਥੇ ਤੁਹਾਡੀ?
ਬੇਟੀ ਮੇਰੀ ਉਹ ਸਾਹਮਣੇ
ਸਕੂਲ ਪੜ੍ਹਦੀ ਹੈ?
ਪਰੀ ਸਕੂਲ ਲਾਈ ਆ ਜੀ, ਸਰਕਾਰੀ ਸਕੂਲ ਹੈ,
ਸਕੂਲ ਇਹਨੂੰ ਪੜ੍ਹਾਇਓ, ਜੇ ਸਕੂਲ ਦਾ ਵੀ ਖਰਚਾ ਕਰਨਾ ਅਸੀਂ ਸਾਰਾ ਕਰ ਦਾਂਗੇ ਪੜ੍ਹਾਈ ਦਾ।
ਸਰਕਾਰੀ ਸਕੂਲ ਲਾਈ ਆ।
ਸਰਕਾਰੀ ਸਕੂਲ ਚ ਲਾਈ ਹੋਈ।
ਆਪਾਂ ਐਵੇਂ ਝੂਠ ਬੋਲੀਏ, ਪੈਸਾ ਨਹੀਂ ਮੈਨੂੰ ਕਿਸੇ ਤਰੀਕੇ ਚਾਹੀਦਾ ਤਾਂ।
ਕਿਤਾਬਾਂ ਕਤੂਬਾਂ ਕੋਈ ਇਹਦੇ ਵਾਸਤੇ ਕੋਈ ਵਰਦੀ ਚਾਹੀਦੀ ਹੋਵੇ ਮੈਨੂੰ ਦੱਸ ਦਿਓ।
ਹਾਂਜੀ, ਪੈਸਾ ਨਹੀਂ ਮੈਨੂੰ ਚਾਹੀਦਾ ਕਿਸੇ ਤਰੀਕੇ ਦਾ ਵੀ, ਪੈਸਾ ਨਹੀਂ ਮੈਂ ਮੰਗਦੀ, ਮੇਰੀ ਧੀ ਦਾ ਇਲਾਜ ਕਰ ਦਿਓ।
ਲਿਆਓ ਐਂਬੂਲੈਂਸ ਲਿਆਓ ਇੱਥੇ, ਐਂਬੂਲੈਂਸ ਲੈ ਕੇ ਆਓ। ਬੇਟਾ ਬੈਗ ਲੈ ਕੇ ਆਈ ਮੇਰਾ, ਖੋਲ ਦਿਓ ਗੱਡੀ।
ਘਰ ਦੇਖ ਲਓ, ਜੇ ਮੈਂ ਬਾਹਲੀ, ਸਾਰੇ ਮੇਰੇ ਕੋਲ ਰਹਿੰਦੇ ਵੀ ਮੈਂ ਬਾਹਲੀ ਰਜਵਾੜੀ ਨਹੀਂ ਹੈਗੀ, ਮੇਰਾ ਘਰ ਦੇਖ ਲਓ।
ਨਹੀਂ ਨਹੀਂ, ਐਕਚੁਅਲੀ ਆਂਟੀ ਉਹ ਗੱਲ ਨਹੀਂ ਹੈਗੀ, ਅਸੀਂ ਇਨਕੁਆਇਰੀ ਕਰਦੇ ਹਾਂ ਪਹਿਲਾਂ, ਪਰ ਚਲੋ ਪਰਮਾਤਮਾ ਦੇ ਅੱਗੇ ਤਾਂ ਜ਼ੋਰ ਸਾਡਾ ਵੀ ਨਹੀਂ ਚੱਲਦਾ।
ਨਹੀਂ ਵੀਰੇ, ਮੇਰੇ ਕੋਲ ਜਿੰਨਾ ਸੀਗਾ ਪੈਸਾ ਮੈਂ ਸਾਰਾ ਲਾ ਦਿੱਤਾ।
ਸਿਲੰਡਰ ਵੀ ਇਹਨੂੰ ਦਿੱਤਾ ਸੀ ਵਿਆਹ ਵੇਲੇ, ਸਿਲੰਡਰ ਜ਼ਰੂਰ ਆ ਮੇਰੇ ਕੋਲ, ਇਹਦੇ ਵਿਆਹ ਨੂੰ ਇਹਦੇ ਹੀ ਘਰ ਵਾਲਿਆਂ ਨੇ ਦਿੱਤਾ ਸੀ ਇਹਨੂੰ ਲੈ ਕੇ, ਉਹ ਮੇਰੇ ਕੋਲ ਰਹਿ ਗਿਆ।
ਦੇਖੋ ਮੈਂ ਤਾਂ ਜੀ
ਮੈਂ ਨਹੀਂ ਕਹਿੰਦੀ ਵੀਰੇ, ਮੇਰੇ ਕੋਲ ਪੈਸਾ ਜਿੰਨਾ ਸੀਗਾ ਮੈਂ ਸਾਰਾ ਹੀ ਲਾ ਦਿੱਤਾ।
ਕਿੰਨੇ ਕੁ ਪੈਸੇ ਲੱਗ ਗਏ ਇਲਾਜ ਤੇ?
ਮੇਰਾ ਇੱਥੇ 1 ਲੱਖ ਰੁਪਏ ਪੂਰਾ ਲੱਗਿਆ ਵੀਰੇ।
ਵਾਹਿਗੁਰੂ। ਤੇ 1 ਲੱਖ ਕਮਾਉਣ ਨੂੰ ਕਿੰਨੀ ਦੇਰ ਲੱਗ ਗਈ ਸੀ?
ਕੀਤਾ ਕੁਛ ਵੀ ਨਹੀਂ, 3 ਸਾਲ
1 ਲੱਖ ਰੁਪਏ 3 ਸਾਲ ਚ ਕਮਾਇਆ ਤੇ ਸਾਰਾ ਇਲਾਜ ਤੇ ਲੱਗ ਗਿਆ।
ਕਮਾਇਆ, ਇੱਕ ਹਫ਼ਤੇ 'ਚ ਹੀ ਗਿਆ।
ਤੁਹਾਨੂੰ
ਝਟਕਾ ਬਾਲੀਆਂ ਜੋ ਇਹਦੀਆਂ ਨਿੱਕੀਆਂ ਮੋਟੀਆਂ ਕਰ ਲਾ, ਪੈਸਾ ਨਹੀਂ, ਪੈਸਾ ਤਾਂ ਸੀਗਾ 50,000 ਰੁਪਈਆ।
ਸਾਡੇ ਬਾਰੇ ਕਿੱਦਾਂ ਪਤਾ ਲੱਗਿਆ ਤੁਹਾਨੂੰ?
ਵੀਰੇ ਨਾ ਤੁਸੀਂ ਨਾ ਮੇਰੀ ਸੱਸ ਦਾ ਆਪਰੇਸ਼ਨ ਕਰਾਇਆ ਸੀ ਪਟਿਆਲੇ,
ਪਟਿਆਲੇ
ਅੱਛਾ
ਇੱਥੋਂ ਪੱਥਰੀਆਂ ਦਾ।
ਪੱਥਰੀਆਂ ਦਾ।
ਅੱਛਾ ਅੱਛਾ ਅੱਛਾ। ਤੇ ਤੁਸੀਂ ਪਹਿਲਾਂ ਕਿਉਂ ਨਹੀਂ ਮਿਲੇ ਫਿਰ ਮੈਨੂੰ? ਤੁਹਾਡਾ ਲੱਖ ਰੁਪਏ ਬਚਾ ਲੈਂਦੇ ਅਸੀਂ, ਨਹੀਂ ਲੱਗਦਾ ਫਿਰ।
ਵੀਰੇ ਕਾਹਲੀ ਕਾਹਲੀ ਚ ਪਤਾ ਹੀ ਲੱਗਿਆ, ਸਾਰੇ ਇਕੱਠੇ ਹੋ ਗਏ, ਪਤਾ ਲੱਗਦਾ ਨਹੀਂ ਉਸ ਟਾਈਮ, ਘਬਰਾਹਟ ਹੋ ਜਾਂਦੀ ਬੱਚੇ ਦੀ ਲੱਤ ਦੇਖ ਕੇ ਵੀ। ਰਾਤ ਰੱਖੀ ਮੈਂ, ਰਾਤ ਨੂੰ ਆਈ ਮੇਰੇ ਕੋਲ, ਸਵੇਰੇ ਚੱਕ ਕੇ ਘਰ ਦੇ ਲੈ ਗਏ, ਮੈਨੂੰ ਫਸਾ ਦਿੱਤਾ ਲੱਖ ਰੁਪਈਏ, ਰੋਟੀ ਜੋਗੇ ਪੈਸੇ ਨਹੀਂ।
ਚਲੋ ਕੋਈ ਗੱਲ ਨਹੀਂ। ਦੇਖੋ ਦੇਖੋ ਮੈਨੂੰ ਨਾ ਮੈਂ ਬਹੁਤ ਚੰਗੇ ਘਰ 'ਚ ਪੈਦਾ ਹੋਇਆ, ਪਰ ਮੈਨੂੰ ਇੱਦਾਂ ਦੇ ਹਾਲਾਤ ਦੇਖ ਕੇ ਤੁਹਾਡੇ ਘਰ ਦੇ ਬੜਾ ਰੱਬ ਨੂੰ ਸਵਾਲ ਪੈਦਾ ਹੁੰਦਾ ਹੈ ਕਿ ਕਈ ਮਹਿਲਾਂ 'ਚ ਤੇ ਕਈ ਕੁੱਲਿਆਂ 'ਚ ਕਿਉਂ ਹੈ। ਹੁਣ ਇਹਦਾ ਜਵਾਬ ਤਾਂ ਮੇਰੇ ਕੋਲ ਹੈ ਨਹੀਂ, ਹਨਾ, ਰੱਬ ਦੀਆਂ ਰੱਬ ਹੀ ਜਾਣਦਾ ਕੀ ਕਹਾਣੀ ਹੈ ਉਹਦੀ ਕੀ ਨਹੀਂ, ਪਰ ਮੈਨੂੰ ਚੰਗਾ ਨਹੀਂ ਲੱਗਦਾ। ਪਤਾ ਨਹੀਂ ਰੱਬ ਨੇ ਦਿਲ ਹੀ ਇੱਦਾਂ ਦਾ ਬਣਾਤਾ ਹੋਇਆ ਕਿ ਅਸੀਂ ਕਿਸੇ ਨੂੰ, ਦੇਖੋ ਮੈਂ ਉਹਨਾਂ ਲੋਕਾਂ 'ਚੋਂ ਤਾਂ ਹੈ ਨਹੀਂ ਕਿ ਗਏ ਰੋਡ 'ਤੇ ਸ਼ੀਸ਼ਾ ਥੱਲੇ ਕਰਕੇ 10 ਰੁਪਏ ਦੇ ਤੇ ਮਹਾਨ ਬਣ ਗਏ।
ਹਾਂ
ਉਹਦੀ ਬਜਾਏ ਜੇ ਤੁਹਾਡੇ ਸਾਰੇ ਲੋਕਾਂ ਦੀ ਪੰਜਾਬ 'ਚ ਨਾ ਆਂਟੀ ਜਿੰਨਾ ਦਾਨ ਪੁੰਨ ਹੁੰਦਾ ਉਸ ਹਿਸਾਬ ਨਾਲ ਤਾਂ ਲੋੜਵੰਦ ਕੁਝ ਵੀ ਨਹੀਂ ਹੈਗੇ।
ਅੱਜ ਦਿਲ ਛੱਡ ਗਈ ਸੀਗੀ ਵੀਰੇ ਵੀ ਜਦੋਂ ਤੁਸੀਂ ਫਿਰ ਇਹਦਾ ਦੁਬਾਰਾ ਪਤਾ ਨਹੀਂ ਫੋਨ ਇਹਨੇ ਕੀਤਾ, ਕਹਿੰਦੀ ਵੀਰੇ ਨੇ ਵੀ ਨਹੀਂ ਆਉਣਾ ਹੈਗਾ।
ਨਹੀਂ ਨਹੀਂ, ਦਿਲ ਕਿਉਂ ਛੱਡਣਾ? ਦੇਖੋ ਨਹੀਂ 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 ਭੈਣੇ,
ਮੈਂ ਕਿਹਾ ਤੂੰ ਸਬਰ ਕਰ, ਵੀਰਾ ਆਊਗਾ, ਰੱਬ ਤੇ ਭਰੋਸਾ ਰੱਖ।
ਨਹੀਂ ਵੀਰੇ, ਮੈਂ ਤੁਹਾਡਾ ਬਹੁਤ ਸੁਣਿਆ, ਤੁਸੀਂ ਹਰੇਕ ਦੀ ਮਦਦ ਕਰਦੇ ਹੋ।
ਨਹੀਂ ਨਹੀਂ ਨਹੀਂ
ਮੈਂ ਮੰਮੀ ਨੂੰ ਸਪੈਸ਼ਲੀ ਭੇਜਿਆ, ਮੈਂ ਕਿਹਾ ਵੀਰੇ ਕੋਲ ਜਾ ਕੇ, ਮੈਂ ਕਿਹਾ ਉਹੀ ਮੇਰਾ ਇਲਾਜ ਕਰਾਉਣਗੇ।
ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ ਭੈਣੇ, ਪਰਮਾਤਮਾ ਕਰਾਏਗਾ। ਮੈਨੂੰ ਤਾਂ ਬਿਲਕੁਲ ਨਹੀਂ ਚੰਗਾ ਲੱਗਦਾ। ਇਹ ਤਾਂ ਮਾਤਾ ਜੀ ਸਾਡੀ ਜਗ੍ਹਾ ਤੇ ਆਏ ਹੋਏ ਨੇ ਭੈਣੇ, ਤੇ ਰੋਜ਼ 100-150 ਮਰੀਜ਼ ਆਉਂਦਾ।
ਹੁਣ ਪੂਰੇ ਪੰਜਾਬ 'ਚੋਂ ਇੰਨੀ ਦੁਨੀਆ ਨੂੰ ਸਾਡੇ ਤੋਂ ਉਮੀਦਾਂ ਹੋ ਚੁੱਕੀਆਂ ਤੇ ਸਾਨੂੰ ਹੁੰਦਾ ਕਿ ਚਲੋ ਸਾਰੀ ਦੁਨੀਆ ਨੂੰ ਤਾਂ ਖੁਸ਼ ਨਹੀਂ ਕਰ ਸਕਦੇ, ਪਰ ਕੋਸ਼ਿਸ਼ ਕਰਾਂਗੇ।
ਹਾਂ।
ਹੁਣ ਤੁਸੀਂ ਤੁਰ ਪੋਗੇ ਆਪੇ ਕਿ ਸਟ੍ਰੈਚਰ ਲੈ ਕੇ ਆਈਏ?
ਹਾਏ ਨਹੀਂ ਵੀਰੇ, ਤੋਂ ਨਹੀਂ।
ਅੱਛਾ, ਸਟ੍ਰੈਚਰ ਲੈ ਆਈਏ ਫਿਰ, ਉਹ 'ਚ ਲਿਆਓ, ਸਟ੍ਰੈਚਰ ਲਿਆਓ। ਸਟ੍ਰੈਚਰ ਲੈ ਕੇ ਨਹੀਂ ਆਏ?
ਐ ਕਰੋ ਤੁਸੀਂ ਇਹ ਮੰਜੀ ਤੇ ਚੱਕ ਲਓਗੇ?
ਨਹੀਂ ਚੱਕ ਸਕਦੇ।
ਹਾਂ, ਮੰਜੀ ਤੇ ਚੱਕ ਲੈਨੇ।
ਮੈਂ ਮੰਜੀ ਤੇ ਪੈ ਜਾਣੀ, ਮੈਂ ਥੋੜੀ ਜਿਹੀ ਉੱਤੇ ਚੱਕ ਦੂੰ, ਮੈਂ ਆਪੇ ਪਿੱਛੇ ਨੂੰ।
ਹਾਂ, ਮੰਜੀ ਤੇ ਕਰ ਲੈਨੇ। ਇਹ ਤੁਸੀਂ ਚੱਕ ਲਓ ਸਮਾਨ।
ਆਪ ਨਹੀਂ, ਰਹਿਣ ਦਿਓ ਵੀਰੇ, ਤੁਸੀਂ ਨਹੀਂ ਆ ਆਏ, ਤੁਸੀਂ ਐਡੇ ਨਹੀਂ।
ਨਹੀਂ ਨਹੀਂ ਨਹੀਂ, ਅਰੇ ਨਹੀਂ ਨਹੀਂ, ਉਹ ਨਹੀਂ ਨਹੀਂ ਮਾਤਾ, ਮੈਂ ਵੀ ਤੁਹਾਡੇ ਵਰਗਾ ਹੀ ਹਾਂ, ਮੈਂ ਕੋਈ ਸਪੈਸ਼ਲ ਨਹੀਂ ਜੰਮਿਆ ਹੋਇਆ।
ਨਹੀਂ, ਤਾਂ ਗਰੀਬਾਂ ਦੇ ਕਾਹਨੂੰ।
ਨਹੀਂ ਨਹੀਂ, ਕਾਹਦੇ ਗਰੀਬ, ਕੋਈ ਗਰੀਬ ਅਮੀਰ ਨਹੀਂ। ਇਹ ਦਵਾਈ ਕੋਈ ਭਰੀ ਹੋਈ ਤਾਂ ਨਹੀਂ ਕਿ ਖਾਲੀ ਹੈ ਨਾ ਸਾਰੀ?
ਹਾਂਜੀ।
ਆ ਜਾਓ।
ਇੱਕ ਮੁੰਡਾ ਵਿਚਾਰਾ ਲੱਡ ਵਾਲਾ ਹੈਂਡੀਕੈਪ, ਉਹ ਵੀ ਉਹ ਦਵਾਈ ਦਵੂਈ ਇਹਨੂੰ ਦੇ ਜਾਂਦਾ ਆ, ਮੇਰਾ ਭਾਣਜਾ ਹੀ ਆ।
ਵਾਹਿਗੁਰੂ। ਨਹੀਂ ਨਹੀਂ, ਕੋਈ ਗੱਲ ਨਹੀਂ। ਹੁਣ ਤੁਸੀਂ ਬਸ ਮੇਰੀ ਇੱਕ ਗੱਲ ਮੰਨਣੀ ਹੈ ਦੋਨਾਂ ਨੇ। ਹੁਣ ਮੈਂ ਡਾਕਟਰ ਕੋਲ ਭੇਜ ਰਿਹਾ, ਇਹ ਮਾਤਾ ਨੂੰ ਪਤਾ ਮੈਂ ਰੋਜ਼ ਕਿੱਥੇ ਮਿਲਦਾ, ਮੇਰਾ ਪਿੱਛਾ ਨਹੀਂ ਛੱਡਣਾ ਜਦੋਂ ਤੱਕ ਇਲਾਜ ਨਹੀਂ ਹੋ ਜਾਂਦਾ।
ਹਾਂਜੀ। ਠੀਕ।
ਇਹ ਨਾ ਹੋਵੇ ਦੋ ਚਾਰ ਡਾਕਟਰ ਕੋਲ ਗੇੜੇ ਲੱਗ ਜਾਣ ਤੇ ਤੁਸੀਂ ਘਬਰਾ ਜਾਓ।
ਨਹੀਂ।
ਨਹੀਂ ਨਹੀਂ, ਘਬਰਾਉਂਦਾ ਨਹੀਂ।
ਘਬਰਾਣਾ ਨਹੀਂ, ਜਿੰਨਾ ਵੀ ਪੈਸਾ ਲੱਗੇਗਾ, ਲੱਖ 2 ਲੱਖ ਅਸੀਂ ਸਾਰਾ ਲਾਵਾਂਗੇ। ਤੁਹਾਨੂੰ ਮੈਂ ਹੁਣੀ ਖਰਚੇ ਪਾਣੀ ਵਾਸਤੇ ਵੀ 5000 ਰੁਪਏ ਦੇ ਦਿੰਦਾ, ਰੋਟੀ ਪਾਣੀ ਵਾਸਤੇ। ਉਹ ਇਲਾਜ ਤੇ ਨਹੀਂ ਲਾਣੇ, ਉਹ ਦਵਾਈਆਂ ਦੂਈਆਂ ਤੇ ਨਹੀਂ ਲਾਣੇ, ਉਹ ਸਿਰਫ ਰੋਟੀ ਰੂਟੀ ਖਾਓ ਘਰ ਦੀ ਆਪਣੀ। ਹਾਂ,
ਵੀਰੇ, ਇਹੀ ਚੱਕ ਕੇ ਆਪਾਂ ਉਧਰ ਨੂੰ
ਮੰਜਾ
ਨਹੀਂ ਨਹੀਂ, ਇੱਥੇ ਨਹੀਂ ਚੱਕ ਹੋਣਾ, ਇਹਨੂੰ ਲਿਆ ਉੱਧਰ ਨੂੰ।
ਪ੍ਰਿੰਕਾ ਲੈ ਲਿਆ,
ਇਹ ਕਿੱਥੇ ਲੈ ਕੇ ਆਣਾ
ਇਹ ਇੱਧਰ ਲੈ ਕੇ ਆਉਣਾ ਵੀਰੇ।
ਪਰ ਤੇਰੇ ਰਾਟ ਪੈਣੇ ਆ।
ਨਹੀਂ ਪੈਂਦੇ, ਤੂੰ ਲੱਤ ਚੱਕ।
ਇੱਧਰਲੇ ਪਾਸੇ ਉਤਰਿਆ ਜਾਣਾ ਇਹਨਾਂ ਤੋਂ, ਲੱਤ ਉੱਧਰਲੀ ਆ।
ਫਿਰ? ਇਹ ਮੰਜਾ ਉਧਰ ਲਿਆਓ। ਇੱਥੋਂ ਕਿੱਦਾਂ ਉਤਰੂੰਗੇ ਫਿਰ?
ਮੈਂ ਇੱਦਾਂ ਲੈ ਕੇ ਆਨੀ ਆ।
ਆਹੀ ਮੰਜਾ ਚੱਕ ਕੇ ਉੱਥੇ ਲੈ ਜਾਂਦੇ ਆ, ਇੱਦਾਂ ਹੀ ਲੈ ਜਾਂਦੇ ਮੰਜਾ ਚੱਕ ਕੇ।
ਹਾਂ, ਇਦਾਂ ਹੀ ਲੈ ਚੱਲ।
ਹਾਂ, ਅੱਛਾ, ਇਹ ਸੱਚ ਮੰਜਾ ਵੀ ਛੋਟਾ ਹੈ ਨਾ।
ਏਦਾਂ ਚੱਕਣੇ ਪੈਣਾ ਵੀਰੇ, ਏਦਾਂ। ਪਰ ਇੱਥੇ ਹੀ ਸੈੱਟ ਰਹਿੰਦੀ ਆ।
ਹਾਂ, ਇੱਥੋਂ ਚੱਕ ਲੈਂਦੇ ਆਪਾਂ, ਤੁਸੀਂ ਉਧਰੋਂ ਚੱਕੋ।
ਮੈਂ ਕਦੀ ਨਾ ਪੈਸੇ ਖਰਾਬ ਕਰਦੀ, ਨੂੰ ਘਰੇ ਬਿਠਾ ਕੇ ਖਿਲਾ ਦਿੰਦੀ।
ਵੀਰੇ ਤੁਸੀਂ ਪੈਸੇ ਰਹਿਣ ਦਿਓ।
ਉਹ ਨਹੀਂ ਨਹੀਂ ਭੈਣੇ, ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ। ਤੇ ਆ ਫੜ ਮੇਰੀ ਗੱਲ ਮਾਤਾ ਜੀ, ਜਿੱਦ ਨਹੀਂ ਕਰਨੀ।
ਪੈਸੇ ਰਹਿਣ ਦੋ ਵੀਰੇ,
ਮੇਰੀ ਗੱਲ, ਮੇਰੀ ਗੱਲ, ਮੇਰੀ ਗੱਲ, ਉਹ
ਨਹੀਂ ਵੀਰੇ, ਤੁਸੀਂ ਇਲਾਜ ਮੇਰਾ ਕਰਾਨੇ ਪਏ, ਮੈਨੂੰ ਇੰਨਾ ਹੀ ਬਹੁਤ ਆ ਵੀਰੇ।
ਮੇਰੀ ਗੱਲ ਸੁਣ, ਆ ਮੇਰੀ ਗੱਲ ਸੁਣ ਮਾਤਾ ਜੀ, ਐਵੇਂ ਕੋਈ ਤੁਹਾਨੂੰ ਦਾਨ ਨਹੀਂ ਦੇ ਕੇ ਜਾ ਰਿਹਾ। ਫੜੋ, ਆ ਫੜ, ਆ ਮੈਂ ਕੋਈ ਦਾਨ ਨਹੀਂ ਦੇਖ, ਤੂੰ ਇੰਨੀ ਹਿੰਮਤ
ਮੈਨੂੰ ਹੀ ਦੇ ਦਿਓ।
ਲੈ ਭਾਜੀ, ਤੁਸੀਂ ਪਹਿਲਾਂ ਹੀ ਇੰਨਾ ਮੇਰੇ ਖਰਚਾ ਕਰ ਰਹੇ ਹੋ, ਦੱਸ।
ਆ ਫੜ, ਹੱਥ 'ਚ ਫੜ। ਕੋਈ ਨਹੀਂ, ਕੋਈ ਨਹੀਂ, ਇਹ ਤੈਨੂੰ ਸਿਰਫ ਇੱਕ ਉਹ ਰੋਟੀ ਪਾਣੀ ਦਾ ਖਰਚਾ ਹੈ, ਕੋਈ ਇਹ ਉਹ ਨਹੀਂ ਹੈਗਾ ਕਿ ਤੇਰੇ ਨਾਲ ਇਹਦੇ ਨਾਲ ਪਤਾ ਨਹੀਂ ਕਿੱਡੀ ਕੁ ਤੇਰੀ ਗਰੀਬੀ ਮੁੱਕ ਜਾਣੀ ਹੈ, ਨਾ ਮੈਂ ਬਹੁਤ ਵੱਡਾ ਦਾਨਵੀਰ ਬਣ ਜਾਣਾ। ਚਲੋ ਧਿਆਨ ਨਾਲ ਬੇਟਾ,
ਮੰਜੇ ਨੂੰ
ਉਹਦੀ ਉਂਗਲ ਥੋੜੀ ਜਿਹੀ ਖਰਾਬ ਹੈ, ਮੰਜੇ ਚੱਕ ਲੈ।
ਮੰਜੇ ਚੱਕ।
ਚਲੋ ਚਲੋ, ਵਾਹਿਗੁਰੂ। ਲੈ ਹੁਣ ਥੋੜਾ ਪਿੱਛੇ ਪਿੱਛੇ ਹੋ ਜਾ ਭੈਣੇ, ਪਿੱਛੇ ਪਿੱਛੇ ਕਰਕੇ ਆਰਾਮ ਨਾਲ, ਤੂੰ ਆਰਾਮ ਨਾਲ ਲੇਟ ਜਾ ਉੱਤੇ।
ਪੈਰ
ਫਿਰ ਨਹੀਂ ਬੇਟਾ, ਚੱਲ ਚੱਲ ਚੱਲ, ਆਸਤਾ ਆਸਤਾ ਚੱਲ ਚੱਲ ਮੇਰੀ ਧੀ, ਕੋਈ ਹਿੰਮਤ ਨਾਲ ਚੱਲ ਚੱਲ ਚੱਲ।
ਅੱਛਾ, ਕੋਈ ਗੱਲ, ਧਿਆਨ ਨਾਲ, ਧਿਆਨ ਨਾਲ, ਆਰਾਮ ਨਾਲ, ਆਰਾਮ ਨਾਲ ਚੱਲ ਜਾ, ਕੋਈ ਗੱਲ ਨੀ। ਆਂਟੀ, ਇਹ ਪੈਰ ਚੱਕ ਲਓ, ਇਹ ਚੱਕ, ਹਾਂ ਚੱਕ,
ਚੱਕੇ ਦਾ ਮੈਨੂੰ
ਪੈਰ
ਹਾਂ ਚੱਕ,
ਪੈਰ ਬੇਟਾ,
ਚੱਕੀ ਰੱਖ ਮਾਸੀ।
ਪੈਰ ਚੱਕ ਕੇ ਰੱਖ, ਧਿਆਨ ਨਾਲ, ਪਿੱਛੋਂ ਧਿਆਨ ਨਾਲ।
ਮਾਸੀ ਪੈਰ ਚੱਕ ਲਾ ਤੂੰ, ਮੈਨੂੰ ਛੱਡ ਦੇ ਮਾਸੀ,
ਫੜ ਫੜ।
ਆ ਗਏ ਮਾਸੀ।
ਪੈਰ ਚੱਕ ਲਾ ਮੇਰੀ।
ਚੱਲ ਹੁਣ ਤੂੰ ਆਪਣੀ ਹਿੰਮਤ ਨਾਲ ਥੱਲੇ ਉਤਰ ਜਾ।
ਚਲੋ
ਉਹਨਾਂ ਨੂੰ ਪੁੱਤਰ, ਉਹਨਾਂ ਨੂੰ ਹੋ ਜਾ, ਮੇਰੇ ਵੱਲ ਨੂੰ ਹੋ।
ਆਰਾਮ ਆਰਾਮ ਨਾਲ, ਕੋਈ ਗੱਲ ਨੀ। ਹੈਗੀ ਉਹ ਉਧਰ ਜਗ੍ਹਾ ਹੈਗੀ ਕੋਈ।
ਥੱਲੇ ਦੀ ਸਿਰ ਨਿਕਾਲੋ
ਜਗ੍ਹਾ ਹੈਗੀ, ਗਿਰ
ਇੱਕ ਮਿੰਟ, ਇੱਕ
ਪਹਿਲਾਂ ਸਿਰ।
ਨਾ ਜਾਵੇ ਥੱਲੇ ਪਰੇ।
ਮਾੜਾ ਜਿਹਾ ਮੰਜਾ ਥੱਲੇ ਨੂੰ ਲਾ ਲਓ ਵੀਰੇ ਇਹਦੇ ਨਾਲ ਨੂੰ।
ਚੱਕ। ਭਾਈ ਤੁਸੀਂ ਇੱਧਰੋਂ ਮੰਜਾ ਫੜ ਲਾ ਹੱਥ ਯਾਰ ਮੰਜੇ ਨੂੰ।
ਰੁਕ ਜਾ, ਰੁਕ ਜਾ। ਚੱਲ ਚੱਲ, ਹਿੰਮਤ ਨਾਲ ਹੋ ਜਾ, ਹੋ ਜਾ, ਹੋ ਜਾ।
ਚਲੋ ਇੱਧਰ ਹੋ ਜਾ ਭੈਣੇ, ਥੋੜਾ ਇੱਧਰ ਹੋ ਜਾ, ਇੱਧਰ ਹੋ ਜਾ, ਇੱਧਰ ਉਹ ਉੱਧਰ ਲੱਗ ਨਾ ਜਾ।
ਹਾਂਜੀ, ਪਰਨ ਚੱਲ, ਹਾਂ, ਚੱਲ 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 ਚੱਲ, ਤੂੰ ਸ਼ੱਕ ਨਹੀਂ, ਚੱਲ।
ਹਾਂ ਚਲੋ ਬਾਹਰ ਲੇਟ ਜਾਓ।
ਹੋ ਜਾ, ਹੋ ਜਾ।
ਨਾਲ ਇਹਨਾਂ ਦੇ ਮਾਤਾ ਜੀ ਕਿੱਥੇ ਨੇ?
ਉਹ ਵੀ ਮਾਤਾ ਜੀ ਦੀ ਆਵੇ।
ਆ ਪੈਸੇ ਡਿੱਗ ਗਏ ਆਂਟੀ ਥੱਲੇ। ਆ ਛੋੜ ਪੈਸੇ ਡਿੱਗ ਗਏ।
ਕੋਈ ਗੱਲ ਨੀ। ਤੇ ਕੋਈ ਨੰਬਰ ਹੈਗਾ ਨਾ ਭੈਣੇ ਉਹਨਾਂ ਦਾ, ਮੁੰਡੇ ਦਾ ਜਿੰਨਾ ਗੱਲ ਹੋ ਰਹੀ ਹੈ?
ਹਾਂਜੀ।
ਬਸ ਤੂੰ ਫੋਨ ਕਰਦੀ ਜੇ ਤੈਨੂੰ ਕੋਈ ਦਿੱਕਤ ਆਈ। ਹੁਣ ਵੈਸੇ ਤੈਨੂੰ ਐਡਮਿਟ ਕਰਾ ਕੇ ਠੀਕ ਹੋ ਕੇ ਹੀ ਤੁਰਵਾ ਕੇ ਹੀ ਤੈਨੂੰ ਘਰੇ ਵਾਪਸ ਭੇਜਾਂਗੇ। ਜੇ ਫਿਰ ਵੀ ਕੋਈ ਦਿੱਕਤ ਆਈ ਤਾਂ ਤੂੰ ਸਾਨੂੰ ਫੋਨ ਕਰ ਲਈ।
ਠੀਕ।
ਕਿੱਥੇ ਇਹਨਾਂ ਦੇ ਮਾਤਾ ਜੀ ਕਿੱਥੇ ਨੇ? ਅੱਛਾ,
ਮੰਮੀ ਆ ਗਏ ਵੀਰੇ।
ਇਹ ਇੱਧਰ ਹੱਥ ਮਾਰ।
ਮਾਸੀ ਮੰਮੀ।
ਸੈਨੀਟਾਈਜ਼ਰ ਪਿਆ ਤੁਹਾਡੀ ਗੱਡੀ 'ਚ? ਲਿਆਓ।
ਕੀ ਦਵਾਂ ਤੈਨੂੰ ਮੈਂ?
ਵੀਰੇ 2 ਮਿੰਟ ਰੁਕ ਜਾਓ, ਵੱਡੀ ਭੈਣ ਆ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਗੱਡੀ ਔਨ ਕਰ ਦਿਓ,
ਕੀ ਲੈਣਾ ਚਾਹੁੰਦਾ ਮੈਂ?
ਏਸੀ ਚਲਾ ਦਿਓ।
ਹੈਂ?
ਔਰ ਆਹ ਲੈਣਾ ਕੰਬਲ ਜਿਹਾ।
ਆਹ ਕੰਬਲ ਲੈਣਾ?
ਨਹੀਂ, ਆਹੋ ਆਹੋ।
ਆਹ ਇੱਧਰ ਰੱਖਣਾ ਵਾ।
ਆਂਟੀ, ਤੁਹਾਡੇ ਕੋਲ ਨੰਬਰ ਹੈਗਾ ਮੇਰਾ, ਤੇ ਜਦੋਂ ਤੱਕ ਇਲਾਜ ਨਹੀਂ ਹੋ ਜਾਂਦਾ ਫੋਨ ਤੇ ਫੋਨ ਕਰਦੇ ਰਹਿਣਾ।
ਹਾਂਜੀ ਵੀਰੇ।
ਇਹ ਨਾ ਹੋਵੇ ਕਿਤੇ ਤੁਸੀਂ ਕਹੋ ਜੀ ਉੱਥੇ ਸਾਡਾ ਪੁੱਛਿਆ ਨਹੀਂ ਕਿਸੇ ਨੇ ਤੇ ਅਸੀਂ ਵਾਪਸ ਆ ਗਏ।
ਤੁਸੀਂ ਭੇਜ ਕਿੱਥੇ ਵੀਰੇ?
ਅਸੀਂ ਡਾਕਟਰ ਕੋਲ ਭੇਜਣੇ ਲੁਧਿਆਣੇ ਹੀ, ਡਾਕਟਰ ਜਗਰੂਪ ਹੈਗਾ ਇੱਧਰ ਜਿੱਥੇ ਤੁਸੀਂ ਮੈਨੂੰ ਮਿਲਣ ਆਏ ਸੀ ਨਾ, ਉਹਦੇ ਨਾਲ ਹੀ।
ਕਿੱਥੇ ਵੀਰੇ? ਹਾਂਜੀ, ਕੋਈ ਨਾ ਵੀਰੇ, ਜਦ ਤੱਕ ਮੇਰੀ ਕੁੜੀ ਬੈਠੂਗੀ ਮੈਂ
ਜੇ ਕੋਈ
ਆ ਇੱਥੇ ਆ
ਬੈਠੂ।
ਦਿੱਕਤ ਆਈ ਮੈਨੂੰ ਉੱਥੇ ਸ਼ਾਮੀ ਮਿਲ ਲਿਓ
ਫਸ ਲਿਆਗਾ ਵਿੱਚ ਮਾੜਾ ਜਿਹਾ ਤੈਨੂੰ ਅਸੀਂ ਇੱਧਰ
ਠੀਕ ਹੈ, ਮੈਂ ਘਰ ਆਣਾ ਹੁੰਦਾ ਵਾ, ਹੁਣ ਮੈਂ ਕੱਪੜੇ
ਜਿੱਥੇ ਮੈਂ ਮਿਲਦਾ। ਹਾਂ ਹਾਂ
ਹਾਂ ਬਈ, ਠੀਕ ਹੈ ਨਾ?
ਵੀ ਨਹੀਂ ਬਦਲੇ, ਮੈਨੂੰ ਐ ਸੀਗਾ।
ਹਾਂ, ਤੁਸੀਂ ਇਹਨੂੰ ਐਡਮਿਟ ਕਰਾ ਕੇ ਇੱਕ ਵਾਰੀ ਘਰੇ ਗੇੜਾ ਲਾ ਜਿਓ, ਫਿਰ ਰਾਤ ਇਹਦੇ ਕੋਲ ਰਹੀਓ।
ਹਾਂਜੀ ਠੀਕ ਹੈ ਵੀਰੇ, ਆ ਰਹੀ ਹੈ ਮੇਰੀ ਭੈਣ ਜੀ, ਮੈਂ ਸਕੂਟਰੀ ਤੇ ਚੱਲ ਜੂੰਗੀ। ਮੈਂ
ਫਿਰ ਇਹਦੇ ਨਾਲ ਹੁਣ ਗੱਡੀ 'ਚ ਬਹਿ ਕੇ ਜਾਣਾ ਪੈਣਾ ਇੱਕ ਜਾਣੇ ਨੂੰ।
ਜਾਨੀ ਵੀਰੇ, ਮੈਂ ਨਾ ਸਮਾਨ ਰਖਾ ਲਾ, 2 ਮਿੰਟ ਖੜ ਜਾਓ, ਤੁਸੀਂ ਸ਼ਾਮੇ ਹੋ ਜਾਓ।
ਅੱਛਾ, ਕੋਈ ਨਹੀਂ, ਕੋਈ ਨਹੀਂ, ਗੱਡੀ ਇੱਥੇ ਹੀ ਰੱਖੀ। ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਮੇਰੀ ਟੈਨਸ਼ਨ ਨਾ ਲਓ ਤੁਸੀਂ।
ਛਾਵੇਂ ਹੋ ਜਾ ਮੇਰੇ ਪੁੱਤ, ਉੱਧਰ ਹੋ ਛਾਵੇਂ, ਛਾਵੇਂ ਹੋ ਜਾ।
ਉਹ ਨਹੀਂ ਨਹੀਂ ਮਾਤਾ, ਕੋਈ ਗੱਲ ਨਹੀਂ, ਤੁਹਾਡੇ ਇੱਕ ਹਾਲਾਤ ਦੇਖ ਕੇ ਤਾਂ ਜਿੰਨਾ ਰੱਬ ਦਾ ਸ਼ੁਕਰ ਕਰ ਲਈ ਉਨਾ ਥੋੜ੍ਹਾ।
ਆ ਤੂੰ ਤਾਂ ਹਾਲਾਤ ਦੇਖ ਲੈ ਬੇਟਾ, ਕੀ ਹਾਲਾਤ ਹੈ।
ਕੋਈ ਗੱਲ ਨਹੀਂ, ਕੋਈ ਗੱਲ।
ਆਏ ਦੀ ਕੁੜੀ ਆ।
ਹੋਰ ਤਾਂ ਨਹੀਂ ਕਿਸੇ ਨੂੰ ਕੋਈ ਇਲਾਜ ਜੋਗੇ ਮਦਦ ਚਾਹੀਦੀ ਤੁਹਾਡੇ ਇਲਾਕੇ 'ਚ? ਕਿਸੇ ਹੋਰ ਨੂੰ ਕੋਈ ਇਲਾਜ ਹੋਵੇ, ਕੁਛ ਹੋਵੇ?
ਚੱਲ
ਕੀ ਨਾਮ ਪੁੱਤਰ ਤੇਰਾ? ਪਰੀ। ਇਹ ਕੌਣ ਹੈ? ਮੰਮਾ ਤੇਰੇ? ਸਕੂਲ ਪੜ੍ਹਦੀ ਹੈ ਤੂੰ? ਦੇਖੋ ਕੀ ਹਾਲਾਤ ਨੇ ਗਰਾਊਂਡ ਲੈਵਲ ਤੇ ਨਾ। ਆਪਾਂ ਆਪਣੇ ਆਪ ਨੂੰ 10 ਰੁਪਏ ਦੇ ਕੇ ਚੌਂਕ ਤੇ ਬੜੇ ਵੱਡੇ ਦਾਨੀ ਸਮਝਦੇ ਆਪਣੇ ਆਪ ਨੂੰ। ਲੋਕ ਮਰ ਰਹੇ ਨੇ ਯਾਰ, ਮਹੀਨਾ ਹੋ ਗਿਆ ਵਿਚਾਰੀ ਜਵਾਨ ਕੁੜੀ ਨੂੰ ਲੱਤ ਟੁੱਟੀ ਹੋਈ ਹੈ, ਇਲਾਜ ਜੋਗੇ ਪੈਸੇ ਨਹੀਂ। ਮੈਂ ਤਾਂ ਹੈਰਾਨ ਆ ਲੁਧਿਆਣੇ ਸ਼ਹਿਰ ਤੇ ਭਾਈ ਇੰਨਾ ਦਾਨ ਪੁੰਨ ਕਰਦੇ ਹੋ, ਫਿਰ ਵੀ ਜੇ ਤੁਹਾਡੇ ਸ਼ਹਿਰ 'ਚ ਇੱਦਾਂ ਲੋਕ ਬਿਨਾਂ ਇਲਾਜ ਤੋਂ ਮਰ ਰਹੇ ਨੇ, ਜ਼ੀਰੋ ਹੈ ਦਾਨ ਦਿੱਤਾ। ਕਾਹਦੇ ਦਾਨੀ? ਦਾਨੀ ਬੰਦਾ ਬਣਦਾ ਜਦੋਂ ਤੁਹਾਡੇ ਸ਼ਹਿਰ 'ਚ ਕੋਈ ਗਲੀ ਗਵਾਂਢ 'ਚ ਕਿਸੇ ਨੂੰ ਕੋਈ ਦੁੱਖ ਤਕਲੀਫ ਨਾ ਹੋਵੇ, ਕੋਈ ਇਲਾਜ ਤੋਂ ਬਿਨਾਂ ਨਾ ਮਰਦਾ ਹੋਵੇ, ਕੋਈ ਬੱਚਾ ਪੜ੍ਹਾਈ ਤੋਂ ਬਿਨਾਂ ਨਾ ਮਰਦਾ ਹੋਵੇ। ਕਾਹਦੇ ਦਾਨੀ ਅਸੀਂ ਸੂਰਵੀਰ ਬਣਦੇ ਹਾਂ ਜਦ ਇਲਾਜ ਜੋਗੇ ਸਾਡੇ ਕੋਲ ਪੈਸੇ ਨਹੀਂ। ਇੱਥੇ ਹੀ ਨਹੀਂ, ਇੱਥੇ ਹੀ ਨਹੀਂ, ਇੱਥੇ ਨਹੀਂ ਜਾਂਦੇ ਨੇ। ਗੱਡੀ ਔਨ ਕੀਤੀ ਤੁਹਾਡੇ ਕੋਲ ਗੱਡੀ ਆ ਗਈ, ਨੰਬਰ ਹੈਗਾ ਇਹਨਾਂ ਦਾ?
ਸ਼ਾਮੇ ਲਾ ਲਓ, ਸ਼ਾਮੇ।
ਇਹਨਾਂ ਨੂੰ ਐਡਮਿਟ ਕਰਾ ਦੇ ਹੁਣੀ, ਆਪਰੇਸ਼ਨ ਇਹਨਾਂ ਦਾ ਜਿੱਦਾਂ ਵੀ ਹੋਣ ਵਾਲਾ ਸ਼ਿਕੰਜਾ ਲਵਾ ਦੇ, ਜਿੱਦਾਂ ਵੀ ਕੋਈ ਦਿੱਕਤ ਆਉਂਦੀ ਸਾਰਾ ਦੇਖ ਲੈ।
ਆਹੀ ਲਵਾ ਦੇ ਵੀਰੇ, ਤੇਰਾ
ਹਾਂ
ਥੱਲੇ ਪੈ ਜਾ।
ਧੰਨਵਾਦ, ਇਹ ਤਾਂ ਫਾਹਾ ਹੀ ਪੈ ਗਿਆ ਸਾਡੇ ਗਲ।
ਕੋਈ ਗੱਲ ਠੀਕ ਹੈ ਭੈਣੇ, ਧਿਆਨ ਰੱਖੀ ਆਪਣਾ, ਤੇ ਜੇ ਕੋਈ ਪੈਸਿਆਂ ਦੀ ਲੋੜ ਹੋਈ ਹੋਰ ਮੈਨੂੰ ਦੱਸ ਦਿਓ।
ਨਾ ਵੀਰੇ, ਪੈਸੇ ਨਹੀਂ ਚਾਹੀਦੇ ਸਾਨੂੰ, ਪੈਸੇ ਤਾਂ ਇਹਨੂੰ ਪਾ ਕੇ।
ਕੋਈ ਗੱਲ, ਕੋਈ ਗੱਲ, ਧਿਆਨ ਰੱਖਿਓ।
ਤੇ ਸਾਡਾ ਪੈਸਾ ਲੈ ਕੇ।
ਧਿਆਨ ਰੱਖਿਓ ਆਪਣਾ, ਧਿਆਨ। ਤੁਸੀਂ ਲਿਆ ਬੁਲਾ ਲਓ ਉਹਨਾਂ ਨੂੰ, ਫਿਰ ਤੁਸੀਂ ਗੱਡੀ 'ਚ ਬਹਿ ਕੇ ਚੱਲ ਜਿਓ, ਠੀਕ ਹੈ?
ਹਾਂ, ਆ ਰਹੇ ਆ ਰਸਤੇ 'ਚ ਹੀ ਹੈ।
ਹਾਂ, ਬਸ ਠੀਕ ਹੈ, ਧਿਆਨ ਰੱਖਿਓ ਆਪਣਾ।
ਓਕੇ।
ਕੋਈ ਹਾਂ ਹਾਂ ਮੈਂ ਚੱਲਾਂ, ਠੀਕ ਹੈ?
ਦੇਖਣਾ ਸੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ, ਤੁਸੀਂ ਕਰ ਲਓ। ਮੈਂ ਸ਼ਾਮੀ ਉੱਥੇ ਹੁੰਦਾ, ਮੈਨੂੰ ਮਿਲ ਲਿਓ, ਠੀਕ ਹੈ?
ਠੀਕ ਹੈ।
ਮਿਲ ਲਿਓ, ਧਿਆਨ ਰੱਖਿਓ, ਧਿਆਨ ਰੱਖੋ, ਕੋਈ ਗੱਲ ਨਹੀਂ, ਹੋ ਗਿਆ।
ਵੀਰੇ, ਠੰਡਾ ਮਿਲਾ।
ਨਹੀਂ ਨਹੀਂ ਆਂਟੀ, ਕੋਈ ਗੱਲ ਨਹੀਂ, ਦੁਆਵਾਂ ਦਿਓ ਮਹਾਰਾਜ ਸਾਡੀ, ਹਾਂ ਦੁਆ ਦਿਓ ਬਸ,
ਦੁਆ ਆ ਸਾਡੀ ਤੇਰੇ ਰਹਿੰਦੀ ਦੁਨੀਆ ਤੱਕ ਤੇਰਾ ਨਾਂ ਹੋਵੇ ਵੀਰੇ, ਤੇਰਾ ਬੱਲੇ ਬੱਲੇ ਹੋਵੇ।
ਵੰਡਦੇ ਰਹੀ। ਵਾਹਿਗੁਰੂ, ਸ਼ੁਕਰ ਸ਼ੁਕਰ। ਸਾਰੀ ਦੁਨੀਆ, ਨਹੀਂ ਨਹੀਂ, ਸਾਰੀ ਦੁਨੀਆ, ਸਾਰੀ ਦੁਨੀਆ ਲਈ ਮੰਗੋ, ਸਰਬੱਤ ਦਾ ਭਲਾ ਮੰਗੋ, ਕੋਈ ਗੱਲ ਨਹੀਂ, ਧਿਆਨ ਰੱਖਿਓ।
ਇਹਦੀ ਮਦਦ ਕਰੋ ਵੀਰੇ ਦੀ ਜਿੰਨੀ ਕਰ ਹੁੰਦੀ ਆ, ਆਪ ਨਹੀਂ ਪੈਸੇ ਖਾਂਦਾ।